ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡਾ ਤੁਹਾਡੇ ਆਪਣੇ ਹੀ official YouTube channel Guru Kirpa cloth house Kamana ਤੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਕੋਟਰੇ ਦੀਆਂ ਸ਼ਰਟਾਂ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਨੇ ਪਹਿਲਾਂ ਵੀਡੀਓ ਪਾਈ ਸੀ ਜੀ ਕੋਟਰੇ ਦੇ ਕੱਟ ਪੀਸਾਂ ਦੀ, ਹੁਣ ਜੀ ਆਪਾਂ ਵੀਡੀਓ ਪਾਉਣ ਲੱਗ ਰਹੇ ਹਾਂ ਜੀ ਸ਼ਰਟਾਂ ਦੀ। ਕੋਟਰੇ ਦੀਆਂ ਜੀ ਸ਼ਰਟਾਂ ਨੇ, ਰਸ਼ੀਆ ਕੰਪਨੀ ਦੀ ਕੋਟਰੇਜ ਹੈ ਜੀ, ਇਹ ਰਸ਼ੀਆ ਬ੍ਰਾਂਡ ਹੈ ਜੀ, ਬਹੁਤ ਅੱਛੇ ਘਰ ਦਾ ਜੀ ਇਹ ਕੱਪੜਾ ਤੁਸੀਂ ਦੇਖ ਸਕਦੇ ਹੋ ਜੀ। ਸਭ ਤੋਂ ਪਹਿਲਾਂ ਜੀ ਆਪਾਂ ਬੇਨਤੀ ਕਰਦੇ ਹਾਂ ਜੀ ਕਿ ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਉਹ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ। ਇਹ ਦੇਖੋ ਜੀ, ਇਹ ਆਪਾਂ ਨੇ ਰਸ਼ੀਆ ਕੰਪਨੀ ਦੀਆਂ ਸ਼ਰਟਾਂ ਕੱਢੀਆਂ ਨੇਗੀਆਂ ਅਤੇ ਜਿਹੜਾ ਇਹਦੇ ਵਿੱਚ ਕੱਪੜਾ ਹੋਊਗਾ ਨਹੀਂ, ਕੱਪੜਾ ਪਲੱਸ ਹੀ ਹੋਊਗਾ। ਮੰਨ ਕੇ ਚੱਲੋ ਕਿ ਇਹ ਦੋ ਦੋ ਮੀਟਰ ਵੱਡੇ ਪਣੇ ਦਾ, ਵੈਸੇ ਇੱਕ ਸੱਤਰ ਇੱਕ ਪਝੱਤਰ ਦੀ ਸ਼ਰਟ ਬਣ ਜਾਂਦੀ ਹੁੰਦੀ ਹੈ ਜੀ, ਪਰ ਆਪਾਂ ਨੇ ਦੋ ਦੋ ਮੀਟਰ ਕੱਪੜਾ ਰੱਖਿਆ ਹੋਇਆ ਜੀ ਇਹ ਸ਼ਰਟਾਂ ਦਾ। ਤੁਸੀਂ ਦੇਖ ਸਕਦੇ ਹੋ ਜੀ, ਪੂਰਾ ਵੱਡੇ ਪਣੇ ਦਾ ਇਹ ਕੱਪੜਾ ਜੀ, ਇਹਦੇ ਵਿੱਚ ਵੱਡਾ ਪਣਾ ਵੀ ਹੈ, ਛੋਟਾ ਪਣਾ ਵੀ। ਜਿਹੜਾ ਮੈਂ ਤੁਹਾਨੂੰ ਇਹ ਪੀਸ ਦਿਖਾ ਰਿਹਾ, ਇਹ ਜੀ ਵੱਡੇ ਪਣੇ ਦੇ ਪੀਸ ਨੇ ਜੀ, ਇਹ ਸਵਾ ਦੋ ਦੋ ਮੀਟਰ ਦੇ ਨੇ ਜੀ। ਇਹ ਸ਼ਰਟਾਂ ਦੇ ਰੇਟ 'ਚ ਹੀ ਤੁਹਾਨੂੰ ਦਿੱਤੇ ਜਾਣਗੇ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਕਿ ਇਹ ਦੇਖੋ, ਇਹ ਛੋਟੇ ਪਣੇ ਦਾ ਢਾਈ ਮੀਟਰ ਦੀ ਇਹ ਸ਼ਰਟ ਬਣਦੀ ਹੁੰਦੀ ਹੈ ਜੀ। ਇਹ ਕੱਪੜਾ ਪੂਰਾ ਦੋ ਸੱਠ ਆ ਜੀ, ਢਾਈ ਮੀਟਰ ਤੋਂ ਵੀ ਪਲੱਸ ਆ, ਇਹ ਛੋਟੇ ਪਣੇ ਦਾ ਜੀ, ਤਾਂ ਕਰਕੇ ਇਹ ਜੀ ਕੱਪੜਾ ਰਸ਼ੀਆ ਕੰਪਨੀ ਦਾ ਕੋਟਰੇਜ ਜੀ, ਤੁਸੀਂ ਦੇਖ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਨੇ ਇਹ ਸੂਟ ਲੈਣੇ ਨੇ, ਇਹ ਆਪਣੇ ਸ਼ਰਟਾਂ ਲੈਣੀਆਂ ਨੇ ਜੀ, ਉਹ ਜੀ ਆਪਾਂ ਨੂੰ ਇਹ ਸਕਰੀਨਸ਼ਾਟ ਭੇਜ ਕੇ ਜੀ ਇਸ ਵੀਡੀਓ ਦੇ ਵਿੱਚੋਂ ਸਾਨੂੰ ਜੀ ਉਹ ਡੀ ਐਮ ਕਰ ਸਕਦੇ ਨੇ। ਆਪਣਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ। ਅਗਰ ਕੋਈ ਮੇਰੀ ਭੈਣ WhatsApp group ਨੂੰ ਜੁਆਇਨ ਕਰਨਾ ਚਾਹੁੰਦੀ ਹੈ ਜੀ, ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਵੀ ਦਿੱਤਾ ਹੋਇਆਗਾ ਅਤੇ ਤੁਸੀਂ ਉਹ ਲਿੰਕ ਦੇ ਉੱਤੇ ਕਲਿੱਕ ਕਰਕੇ ਜੀ WhatsApp group ਨੂੰ ਵੀ ਜੁਆਇਨ ਕਰ ਸਕਦੇ ਹੋ। ਉਹਦੇ ਵਿੱਚ ਜੀ ਆਪਾਂ ਡੇਲੀ ਡੇਲੀ ਅਪਡੇਟ ਪਾਉਂਦੇ ਰਹਿੰਦੇ ਹਾਂ ਜੀ। ਜਿਵੇਂ ਕਿ ਆਹ ਪੀਸ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਪੀਸ ਜੀ ਸਵਾ ਦੋ ਮੀਟਰ ਦਾ ਜੀ ਵੱਡੇ ਪਣੇ ਦਾ, ਇਹ ਪੀਸ ਤੁਹਾਨੂੰ ਸ਼ਰਟ ਦੇ ਰੇਟ 'ਤੇ ਦਿੱਤਾ ਜਾਏਗਾ, ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਅਗਰ ਇਹਨਾਂ ਦੋਨਾਂ ਪੀਸਾਂ ਨੂੰ ਜੋੜ ਕੇ ਤੁਸੀਂ ਸੂਟ ਬਣਾਉਣਾ ਚਾਹੁੰਦੇ ਹੋ, ਸੂਟ ਵੀ ਬਣ ਜਾਏਗਾ। ਬਹੁਤ ਪਿਆਰੇ ਰੰਗ ਨੇ ਜੀ ਇਹਨਾਂ ਵਿੱਚ, ਇਹਨਾਂ ਵਿੱਚ ਸੂਟ ਵੀ ਤਿਆਰ ਮਿਲ ਜਾਣਗੇ। ਅਗਰ ਕਿਸੇ ਨੂੰ ਸੂਟ ਵੀ ਚਾਹੀਦੇ ਨੇ, ਆਪਾਂ ਨੇ ਸੂਟਾਂ ਦੀ ਵੀਡੀਓ ਵੀ ਅਲੱਗ ਤੋਂ ਪਾਈ ਸੀ, ਬਟ ਇਹਨਾਂ ਦੀ ਜ਼ਿਆਦਾ ਡਿਮਾਂਡ ਹੋਣ ਕਰਕੇ ਮੇਰੀਆਂ ਭੈਣਾਂ ਕਹਿੰਦੀਆਂ ਕਿ ਵੀਰੇ ਸ਼ਰਟਾਂ ਦੀ ਵੀਡੀਓ ਅਲੱਗ ਤੋਂ ਪਾਈ ਜਾਵੇ। ਸ਼ਰਟਾਂ ਹੋਰ ਵੀ ਆਉਣੀਆਂ ਨੇ ਜੀ, ਬਟ ਇੰਨੀਆਂ ਕੁ ਜਿੰਨੀਆਂ ਜਿੰਨੀਆਂ ਆਪਾਂ ਕੱਲ੍ਹ ਵੀ ਤੁਹਾਨੂੰ ਅੱਜ ਵੀਡੀਓ ਦਿਖਾਇਆ ਸੀ ਕਿ ਜਿੰਨੀਆਂ ਜਿੰਨੀਆਂ ਆਪਣੇ ਕੋਲ ਤਿਆਰ ਹੋ ਰਹੀਆਂ ਨੇ, ਆਪਾਂ ਉਨੇ ਉਨੇ ਪੀਸਾਂ ਦੀ ਤੁਹਾਨੂੰ ਵੀਡੀਓ ਪ੍ਰੋਵਾਈਡ ਕਰਵਾ ਰਹੇ ਹਾਂ ਜੀ। ਇਹ ਪੀਸ ਵੀ ਜੀ ਦੇਖੋ, ਮਤਲਬ ਵੱਡੇ ਪਣੇ ਦੇ ਪੀਸ ਨੇ, ਵਿੱਚ ਹੀ ਛੋਟੇ ਪਣੇ ਦੇ ਪੀਸ ਨੇ, ਪਿਆਰੇ ਪਿਆਰੇ ਡਿਜ਼ਾਈਨ ਨੇ, ਪਿਆਰੇ ਪਿਆਰੇ ਕਲਰ ਨੇ। ਅਗਰ ਇਹਨਾਂ ਨਾਲ ਬੋਟਮ ਹੈਗੀ ਹੈ ਤੁਹਾਡੇ ਕੋਲ ਤਾਂ ਤੁਸੀਂ ਇਹ ਕਮੀਜ਼ ਬਾਏ ਕਰ ਸਕਦੇ ਹੋ ਜੀ। ਵੀਡੀਓ ਦੇ ਵਿੱਚ ਕਲਰ ਸੇਮ ਹੀ ਨੇ ਜੀ, ਕਿਸੇ ਵੀ ਕਲਰ ਉੱਤੇ ਫਿਲਟਰ ਫੁਲਟਰ ਆਪਾਂ ਲਾਉਂਦੇ ਨਹੀਂ ਹੁੰਦੇ, ਕਿਉਂਕਿ ਆਪਾਂ ਦਾ ਮਕਸਦ ਇਹ ਹੁੰਦਾ ਜੀ ਕਿ ਵੀਡੀਓ ਜਿਵੇਂ ਹੈਗੇ ਨੇ ਸੂਟ ਉਵੇਂ ਦੀ ਹੀ ਤੁਹਾਨੂੰ ਦਿਖਾਏ ਜਾਣ। ਇਹ ਦੇਖੋ ਜੀ, ਬਹੁਤ ਪਿਆਰੇ ਪਿਆਰੇ ਨੇ ਜੀ। ਅਗਰ ਆਪਣੀ ਸ਼ੋਪ 'ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਜੀ, ਆਪਣੀ ਸ਼ੋਪ ਜੀ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ ਕਿ ਆਪਣੀ ਸ਼ੋਪ ਦਾ ਪਤਾ ਗੁਰੂ ਕਿਰਪਾ ਕਲੋਥ ਹਾਊਸ, ਪਿੰਡ ਕਮਾਣਾ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਵਿੱਚ ਹੈ ਜੀ। ਕਈ ਮੇਰੀਆਂ ਭੈਣਾਂ ਪੁੱਛਦੀਆਂ ਨੇ ਕਿ ਤੁਹਾਡੀ ਸ਼ੋਪ ਕਿੱਥੇ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਸ਼ਰਟਾਂ ਬਾਏ ਕਰਨੀਆਂ ਨੇ ਜੀ, ਇਹ ਸ਼ਰਟਾਂ ਦੀ ਵੀਡੀਓ ਆਪਣੇ ਅਲੱਗ ਤੋਂ ਬਣਾਈ ਹੈ, ਹੋਰ ਵੀ ਵੀਡੀਓ ਆਉਣਗੀਆਂ ਜੀ।
ਤੇ ਸਭ ਪਹਿਲਾਂ ਤਾਂ ਆਪਾਂ ਇਹੀ ਦਿਖਾਈਆਂ ਨੇ ਕਿ ਆਪਣੇ ਕੋਲ ਇਹ ਵਾਲੀਆਂ ਸ਼ਰਟਾਂ ਤਿਆਰ ਨੇ ਜੀ। ਕੱਪੜਾ ਐਕਸਟਰਾ ਮਿਲੂਗਾ ਜੀ ਤੁਹਾਨੂੰ, ਬਟ ਮਿਲੂਗਾ ਇੱਕ ਸ਼ਰਟ ਦੇ ਰੇਟ 'ਤੇ। ਇਹ ਵੀ ਇੱਕ ਵੱਡੀ ਆਫਰ ਹੈ ਜੀ, ਤੁਸੀਂ ਇਸ ਆਫਰ ਦਾ ਲਾਭ ਉਠਾ ਸਕਦੇ ਹੋ। ਬਾਕੀ ਦੇਖ ਸਕਦੇ ਹੋ ਜੀ, ਸੋਹਣੇ ਸੋਹਣੇ ਡਿਜ਼ਾਈਨ ਨੇ, ਸੋਹਣੇ ਸੋਹਣੇ ਕਲਰ ਨੇ ਜੀ। ਤੇ ਧੰਨਵਾਦ ਕਰਦੇ ਹਾਂ ਜੀ ਵੀਡੀਓ ਦੇਖਣ ਲਈ, ਇੰਨਾ ਪਿਆਰ ਦੇਣ ਲਈ ਜੀ। ਤੇ ਬਾਕੀ ਐਵੇਂ ਦੀ ਆਪਾਂ ਹੋਰ ਵੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਬਣੇ ਰਹੋ ਜੀ ਤੁਸੀਂ ਆਪਣੇ ਚੈਨਲ ਦੇ ਨਾਲ। ਧੰਨਵਾਦ ਜੀ।